ਹਾਂਜੀ ਸਾਸਰੀ ਗੱਲ ਜੀ ਸੋ ਤਾਂ بڑا ਮੁੱਦਾ ਪੁੱਖਿਆ ਹੋਇਆ ਇੰਡੀਆ ਦੇ ਵਿੱਚ ਪੰਜਾਬ ਵਿੱਚ ਇੱਕ ਕੋਈ ਪਾਪਾ ਸਾਈਂ ਕਿ ਕਹਿੰਦੇ ਸਰਿੰਦਰ ਸ਼ਾ ਪੱਕਰਪੁਰ ਵਾਲਾ ਉਹ ਇੱਕ ਲੇਡੀ ਦੀ ਇੰਟਰਵਿਊ ਸੁਣੀ ਆ ਮੈਂ ਉਹ ਕਹਿੰਦੀ ਵੀ ਮੈਂ ਮੈਨੂੰ ਵੀਜ਼ਾ ਵੂਜ਼ਾ ਚਾਹੀਦਾ ਸੀ ਮੈਂ ਵੀਜ਼ਾ ਵਾਸਤੇ ਜਾਂਦੀ ਸੀ ਬਾਬੇ ਕੋਲ ਪੜਾ ਬਾਬੇ ਵੀ ਕਿਤੇ ਵੀਜ਼ਾ ਲਵਾ ਕੇ ਦਿੰਦੇ ਸੋ ਪਹਿਲੀ ਗੱਲ ਤਾਂ ਜਿਹੜੀ ਨੋਟ ਕਰਨ ਵਾਲੀ ਐ ਉਹ ਇਹ ਐ ਕਿ ਮੈਂ ਲੋਕਾਂ ਦੀ ਸੋਚ ਤੇ ਬੜਾ ਮਨੁਖਾਸਾ ਹੁੰਦਾ ਪਹਿਲੇ ਤਾਂ ਜਿਹੜੇ ਲੋਕੀ ਡੇਰਾ ਬਣਾ ਕੇ ਬੈਠੇ ਹੁਣ ਜਿਵੇਂ ਰਾਲੋ ਸਰਸੇ ਵਾਲਾ RAM REW ਹਵਸ ਦਾ ਪੁਜਾਰੀ ਬਲਤਕਾਰੀ ਬੰਦਾ ਫਿਰ ਵੀ ਸਾਡੀ ਬੀਬੀਆਂ ਚੋਲੇ ਚੱਕ ਕੇ ਉੱਥੇ ਬੜੀਆਂ ਹੁੰਦੀਆਂ ਪਤਾ ਨਹੀਂ ਕਿਹੜੇ ਗੋਲ ਗੱਪੇ ਖਾਂ ਜਾਂਦੀਆਂ ਉੱਥੇ ਹੁਣ ਆ ਕੁੜੀ ਦੇ ਇੰਟਰਵਿਊ ਸੁਣੀ ਕਹਿੰਦੀ ਵੀ ਮੇਰੇ ਤੇ ਇਲਜ਼ਾਮ ਲਾਏ ਮੈਨੂੰ ਉਹਦੇ ਸੁਰਿੰਦਰ ਸ਼ਾਹ ਜਿਹੜਾ ਕਹਿੰਦੇ ਸਾਈ ਉਹਦੇ ਚੇਲੇ ਮੈਨੂੰ ਗਾਲਾਂ ਕੱਢ ਰਹੇ ਆ ਕੋਈ ਸਿੰਗਰ ਆ ਰਾਣਾ ਬਲਾਚੋਰੀਆ ਉਹ ਮੈਨੂੰ ਧਮਕੀਆਂ ਦਿੰਦਾ ਇਹਦਾ ਘਰ ਦਾ ਡਰੈਸ ਲੱਪੋਏ ਨੂੰ ਮਾਰੋ ਕਰੋ ਵੀ ਮੈਨੂੰ ਲੋਕ ਕੰਦੇ ਕੰਦੇ ਕਮੈਂਟ ਕਰ ਰਹੇ ਮੇਰੇ ਤੇ ਇਲਜ਼ਾਮ ਲੱਗ ਰਿਹਾ ਵੀ ਮੈਂ ਤਾਂ ਮੁੰਡਾ ਮੰਗਣ ਜਾਂਦੀ ਸੀ ਪਹਿਲੀ ਗੱਲ ਇਹ ਗੱਲ ਸੱਚ ਹੈ ਕਿ ਜਨਾਨੀਆਂ ਨਾ ਜਿਨ੍ਹਾਂ ਦੇ ਪੁੱਤ ਨਹੀਂ ਹੁੰਦਾ ਉਹ ਹਮੇਸ਼ਾ ਡੇਰਿਆਂ 'ਚ ਇਹ ਜਿਹੇ ਜਗ੍ਹਾ ਤੇ ਧੱਕੇ ਖਾਣ ਜਾਂਦੀਆਂ ਕਿਉਂਕਿ ਦੇ ਗਾਈਜ਼ ਆਨ ਐਜੂਕੇਟਿਡ ਪੀਪਲ ਇਹਨਾਂ ਨੂੰ ਐਜੂਕੇਸ਼ਨ ਦੀ ਲੋੜ ਆ ਜੇ ਤੁਹਾਡਾ ਪਤੀ ਤੁਹਾਨੂੰ ਮੁੰਡਾ ਨਹੀਂ ਦੇ ਸਕਦਾ ਤੇ ਬਾਬੇ ਤਾਂ ਮੁੰਡਾ ਲੈਣ ਚਾਹੀਏ ਇਹਦਾ ਮਤਲਬ ਤੁਸੀਂ ਬਾਬੇ ਨਾਲ ਸੋਣੀ ਆ ਰਾਤ ਨੂੰ ਜਾ ਕੇ ਹਨਾ ਵੀ ਸ਼ਾਇਦ ਮੇਰੇ ਪਤੀ ਚ ਸਾਰੇ ਐਕਸ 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 ਕਰੋਮੋਸੋਮ ਹੋਣਗੇ ਵਾਈ ਤਾਂ ਹੋਊਗਾ ਹੀ ਨਹੀਂ ਸ਼ਾਇਦ ਬਾਬੇ ਵਿੱਚ ਵਾਈ ਹੋਵੇ ਤੇ ਮੇਰੇ ਐਕਸ ਨਾਲ ਮੈਚ ਹੋ ਜਾ ਤੇ ਮੈਨੂੰ ਭਾਈ ਮੁੰਡਾ ਹੋ ਜੇ ਇਹ ਸੋਚ ਆ ਲੇਡੀਜ਼ ਦੀ ਹੁਣੀ ਕਿਉਂਕਿ ਜਿੰਨੇ ਡੇਰੇ ਬਣਿਆ ਇਹ ਜਾਲੀ ਜਿਹੜੇ ਬਾਬੇ ਬਣਿਆ ਜਿਹਦੇ ਛੇਤਰਾਂ ਦੀ ਘਾਟ ਆ ਇਹ ਸਾਰੇ ਹਰਾਮਜਾਦੇ ਹਵਸ ਦੇ ਪੁਜਾਰੀ ਆ ਉਹਨੇ ਕੁੜੀ ਨੇ ਦੱਸਿਆ ਕਿ ਮੈਨੂੰ ਗਲਤ ਤੱਕਿਆ ਬਾਬੇ ਨੇ ਮੈਨੂੰ ਗਲਤ ਮੇਰਾ ਗਲਤ ਕੰਮ ਕਰਨਾ ਚਾਹੁੰਦਾ ਸੀ ਪਹਿਲੀ ਗੱਲ ਕੁੜੀਏ ਮੈਨੂੰ ਤੇਰਾ ਨਾਂ ਨਹੀਂ ਪਤਾ ਠੀਕ ਹੈ ਜਿਹੜਾ ਤੂੰ ਸਰਿੰਦਰ ਸ਼ਾਹ ਬਕਰਪੁਰ ਵਾਲੇ ਬਾਪੇ ਤੇ ਇਲਜ਼ਾਮ ਲਾਇਆ ਨਾ ਮੈਂ ਉਹਦੇ ਕੋਈ ਸਾਈਡ ਨਹੀਂ ਲੈ ਰਹੀ ਆਈ ਹੇਟਸ ਦਿਸ ਕਾਈਂਡ ਆਫ ਦਾ ਟੋਂਗੀ ਬਾਬਾਸ ਮੈਨੂੰ ਨਫ਼ਰਤ ਹੈ ਉਹ ਜਿਹੇ ਕੰਜਰਾਂ ਤੋਂ ਜਿਹੜੇ ਰੱਬ ਦਾ ਨਾਮ ਲੈ ਕੇ ਧਰਮ ਦੇ ਨਾਮ ਤੇ ਵਪਾਰ ਕਰਦੇ ਆ ਗੁਮਰਾ ਔਰਤਾਂ ਨੂੰ ਨਾਜ਼ੁਕ ਕੁੜੀਆਂ ਨੂੰ ਉਹਨਾਂ ਨੂੰ ਰੇਪ ਬਲਤਕਾਰ ਕਰਦੇ ਆ ਧਰਮ ਦੇ ਨਾਮ ਤੇ ਗੱਲਾਂ ਲੈ ਕੇ ਉਹਨਾਂ ਦਾ ਸ਼ੋਸ਼ਣ ਕਰਦੇ ਆ ਸੋ ਬੀਬੀ ਜੇ ਤੈਨੂੰ ਵੀਜ਼ਾ ਨਹੀਂ ਮਿਲਦਾ ਸੀ ਤੈਨੂੰ ਐ ਕਿਉਂ ਮਨ ਚ ਆਇਆ ਕਿ ਬਾਬੇ ਕੋਲ ਜਾ ਕੇ ਵੀਜ਼ਾ ਮਿਲ ਜਾਊ ਹੁਣ ਤੂੰ ਕਹਿੰਨੀ ਸੀ ਬਾਬਾ ਅਸੀਂ ਸ਼ਹੀਦ ਦੀਪ ਸਿੰਘ ਨੂੰ ਜੀ ਮੰਨਦੇ ਆ ਫਿਰ ਉਥੇ ਠੂਠਾ ਫੜਨ ਗਈ ਸੀ ਬਾਬੇ ਦਾ ਜੇ ਸ਼ਹੀਦ ਦੀਪ ਸਿੰਘ ਨੂੰ ਮੰਨਦੇ ਹੋ ਸੋ ਜਿੰਨਾ ਦੀ ਆਸਤਾ ਜੇ ਜੇ ਤੂੰ ਕਹਿੰਨੀ ਵੀ ਤੂੰ ਪੰਜਾਬੀ ਸਿੱਖਾਂ ਦੀ ਕੁੜੀ ਆ ਸਿੱਖਾਂ ਦੀ ਕੁੜੀ ਹੋ ਕੇ ਬਾਈ ਹੁਣ ਜੇ ਤੂੰ ਡੇਰਿਆਂ 'ਚ ਜੇ ਜਾਲੀ ਜੇ ਨਟੰਕੀ ਵਜ ਬਾਬੇ ਕੋਲ ਫਿਰਦੇ ਹੋ ਲੱਖ ਦੀ ਲਾਲਾ ਤਾਹ ਜੀ ਸਿੱਖੀ ਤੇ ਤਾਨੂੰ ਆਪਣੇ ਦੱਸੋ ਗੁਰੂਆਂ ਤੇ ਟਰਸਟ ਨਹੀਂ ਆ ਹੈ ਤਾਨੂੰ ਦੱਸੋ ਗੁਰਾਂ ਤੇ ਕੋਈ ਟਰਸਟ ਨਹੀਂ ਗੁਰੂ ਗੁਰੂ ਸਾਹਿਬ ਦੇ ਹਜ਼ੂਰ ਚ ਹਾਜ਼ਰੀ ਲਾਓ ਤਾਨੂੰ ਗੁਰੂ ਸਾਹਿਬ ਨੇ ਮਿਹਰ ਕਰਨੀ ਆ ਇਹ ਕਿ ਢੋਂਗੀ ਬਾਬੇ ਉਹ ਜਿਹੜੇ ਔਰਤਾਂ ਨੂੰ ਬੁਲਾ ਕੇ ਰਾਤਾਂ ਰੰਗੀਨ ਕਰਦੇ ਆ ਇਹ ਜਨ ਤੁਸੀਂ ਬਾਬਾ ਕਹਿੰਦੇ ਹੋ ਸਭ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਬੀਬੀਆਂ ਘਰੋਂ ਬਸ ਫੜਦੀਆਂ ਝੋਲਾ ਚੱਕਦੀਆਂ ਕਿਉਂਕਿ ਬਸ ਸਟੈਂਡ ਦੇ ਜਿੰਨੇ ਬਸ ਸਟੈਂਡ ਆ ਨਾ ਪੰਜਾਬ 'ਚ ਉਹਨਾਂ ਨਾਲ ਨਾਲ ਲਿਖਿਆ ਉਹਨਾਂ ਉੱਤੇ ਮੀਆਂ ਸੁਲੇਮਾਨ ਜੀ ਮੀਆਂ ਫਲਾਨਾ ਮੀਆਂ ਮੌਲਵੀ ਬੀਬੀਆਂ ਉੱਥੇ ਜਾਂਦੀਆਂ ਕਈ ਬੀਬੀਆਂ ਤਾਂ ਆਪਣਾ ਸ਼ੋਸ਼ਨ ਕਰਾ ਕੇ ਆਉਂਦੀਆਂ ਮੁੜ ਕੇ ਰੋਂਦੀਆਂ ਘਰ ਵਾਲੇ ਨੂੰ ਦੱਸਦੀਆਂ ਨੇ ਕਿ ਬਾਪੇ ਨੇ ਇੱਜ਼ਤ ਲੁੱਟ ਲਈ ਕਿਉਂ ਵੀ ਘਰ ਵਾਲਾ ਘਰੋਂ ਕੱਢ ਦੂਗਾ ਪਤਾ ਨਹੀਂ ਕਿੰਨੇ ਕ ਲੋਕਾਂ ਦੇ ਘਰੇ ਜਿਹੜੇ ਨਿਆਣੇ ਜੰਮੇ ਹੋਣੇ ਕਿਹੜੇ ਕਿਹੜੇ ਮੀਆਂ ਸੁਲੇਮਾਨ ਬਾਪਿਆਂ ਦੇ ਨਿਆਣੇ ਜੰਮੇ ਹੋਣੇ ਇਹਨਾਂ ਦੇ ਸੋ ਘਾਟ ਕਿਨੂ ਆ ਸਾਡੀਆਂ ਬੀਬੀਆਂ ਆ ਜਿਹੜੇ ਡੇਰੇ ਡੂਰਿਆਂ ਨੂੰ ਮੰਨਦੇ ਨੇ ਡੇਰਾਬਾਦ ਜਿਹੜੇ ਪੁੱਛਾ ਦੇਣ ਵਾਲੇ ਬਾਬੇ ਹੁੰਦੇ ਆ ਕਈ ਬੁੜੀਆਂ ਜੀਵ ਕੱਢ ਲੈਂਦੀਆਂ ਚੁੰਨੀ ਲਾ ਕੇ ਅ ਸਾਰੇ ਚਮਾਤਾ ਆ ਗਈ ਬਹੁਤ ਲੋਕਾਂ ਨੂੰ ਮੈਂ ਦੇਖਿਆ ਜਾਗਰਨ ਵਿੱਚ ਸਿਰ ਖਲਾਂਦੇ ਮਾਤਾ ਮਾਤਾ ਵਿਹਲੇ ਬੈਠੀ ਆ ਤੇ ਤੁਹਾਡੇ ਵਿੱਚ ਆਊਗੀ ਮਾਤਾ ਮਾਤਾ ਨੂੰ ਹੋਰ ਕੋਲ ਕੰਮ ਹੈ ਨਹੀਂ ਪਰਮਾਤਮਾ ਨੂੰ ਪਰਮਾਤਮਾ ਤਾਂ ਵਿਹਲਾ ਹੀ ਬੈਠੇ ਵੀ ਆਜੋ ਤਿੰਨ ਚਾਰ ਗੇੜੀਆਂ ਦੇ ਤੋਂ ਆ ਕੇ ਤੁਹਾਡੇ ਵਿੱਚ ਜਿੰਨੇ ਵੀ ਐਸੇ ਪੀਰਾਂ ਦੀਆਂ ਦਰਗਾਹਾਂ ਜਾਲੀਆਂ ਬਣੀਆਂ ਹੋਈਆਂ ਠੀਕ ਹੈ ਇੱਟ ਕੱਟਦੇ ਐ ਮੜੀ ਬਣਾਉਂਦੇ ਉੱਤੇ ਹਰਾ ਕਪੜਾ ਪਾਉਂਦੇ ਜਿੱਥੇ ਜਿੱਪੀਰਾਂ ਦੇ ਪੌਂਸੇ ਤਾਂ ਦਰਗਾਹ ਬਣ ਗਏ ਜਗ੍ਹਾ ਨੱਪਣੀ ਹੁੰਦੀ ਹੈ ਅਗਲੇ ਦੀ ਉਹ ਜਗ੍ਹਾ ਨੱਪ ਕੇ ਬਹਿ ਜਾਂਦੇ ਆ ਜਿੰਨੇ ਵੀ ਐਸੇ ਬਾਬੇ ਜਾਲੀ ਜਿਹੜੇ ਡੇਰੇ ਬਣਾ ਕੇ ਬੈਠੇ ਹੋਏ ਆ ਮੈਂ ਗੱਲਾਂ ਜ਼ਰੂਰ ਕੋੜੀਆਂ ਕਰਦੀ ਆ ਪਰ ਮੇਰੀਆਂ ਗੱਲਾਂ ਹੁੰਦੀਆਂ ਸੱਚ ਆ ਤਾਂ ਹੀ ਲੋਕਾਂ ਨੂੰ ਚੰਗੀ ਨਹੀਂ ਲੱਗਦੀਆਂ ਬਹੁਤ ਬੁਰੀ ਲੱਗਦੀਆਂ ਉਹ ਲੋਕਾਂ ਨੂੰ ਕਿਉਂ ਲੱਗਦੀਆਂ ਕਿਉਂਕਿ ਮੈਂ ਸੱਚ ਬੋਲਦੀ ਆ ਭਾਈ ਸੋ ਜਿੰਨੇ ਵੀ ਡੇਰੇ ਆ ਨਾ ਆਪ ਦੇਖ लीजिए इनमें ਔਰਤ ਦਾ ਸ਼ੋਸ਼ਣ ਪੂਰ ਜੋਰ ਚਲਦਾ ਹੈ ਬਿੰਦਾਸ਼ ਚੱਲਦਾ ਹੈ ਕਿਉਂਕਿ ਔਰਤਾਂ ਦੇ ਮਾਈਂਡ ਨੂੰ ਕੰਟਰੋਲ ਕਰਨਾ ਔਰਤ ਨੂੰ ਆਪਣੀ ਗੱਲਾਂ ਦੇ ਚਸ ਵਿੱਚ ਫਸਾਉਣਾ ਮਰਦਾਸਤੇ ਬੜਾਈ ਜੀ ਹੁੰਦਾ ਪਰ ਜਿਹੜੀ ਕੁੜੀ ਐਜੂਕੇਟਿਡ ਪੜੇ ਲਿਖੇ ਹੋ ਕੇ ਜਿਹਨੂੰ ਪਤਾ ਕਿ ਵੀਜ਼ਾ ਆਫਿਸ ਜਾ ਕੇ ਫਾਰਮ ਭਰਨੇ ਆ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਲਾਉਣੇ ਆ ਦਨ ਮੈਂ ਆਪਣਾ ਵੀਜ਼ਾ ਅਪਲਾਈ ਕਿੱਥੋਂ ਕਰਨਾ ਮੈਨੂੰ ਵੀਜ਼ਾ ਕਿਹਨੇ ਦੇਣਾ ਇਮੀਗ੍ਰੇਸ਼ਨ ਵਾਲਿਆਂ ਨੇ ਜਿਹੜੇ ਕਿ ਲਾਈਕ ਕੈਨੇਡਾ ਦੇ ਇਮੀਗ੍ਰੇਸ਼ਨ ਆਫਿਸ ਹੈ ਅਮਰੀਕਾ ਦੇ ਉਹਨਾਂ ਨੇ ਦੇਣਾ ਹੈ ਬਾਬਾ ਆਏ ਖੈ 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 ਮੁਸ਼ਕਿਲ ਹੋਏ ਬਾਬੇ ਸਾਲੇ ਪਤੰਦਰ ਦੇ ਕੱਚੇ ਵੀ ਪਤਾ ਨਹੀਂ ਸਵਾ ਮਹੀਨੇ ਬਾਅਦ ਬਦਲਦੇ ਹੋਣਗੇ ਖੁਜਲੀ ਦੇ ਮਾਰੇ ਹੋਏ ਤੁਸੀਂ ਇਹਨਾਂ ਤੇ ਮੁਸ਼ਕੀਆਂ ਕੋਲ ਜਾਂਦੇ ਹੋ ਮੁਸ਼ਕ ਸੰਘੜ ਸਾਨੂੰ ਵੀਜ਼ਾ ਲਵਾ ਦੋ ਬਹੁਤ ਮੈਂ ਸੁਣਿਆ ਕਾਫੀ ਲੋਕ ਕਹਿੰਦੇ ਫਲਾਨੀ ਜਗ੍ਹਾ ਗਏ ਸੀ ਜਿੱਥੇ ਬਾਬੇ ਦੇ ਮੱਥਾ ਟੇਕ ਕੇ ਜੀ ਵੀਜ਼ਾ ਲੱਗ ਗਿਆ ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਐਦਾਂ ਤਾਂ ਬਾਬੇ ਵੀਜ਼ੇ ਵੰਡਣ ਲੱਗ ਗਏ ਫਿਰ ਤਾਂ ਬੱਸ ਹੋ ਗਈ ਐ ਸੋ ਇਹ ਕੁੜੀ ਦੀ ਮੈਂ ਪੂਰੀ ਇੰਟਰਵਿਊ ਸੁਣੀ ਐ ਤੇ ਚਲੋ ਆਪਾਂ ਨੂੰ ਹਮਦਰਦੀ ਵੀ ਇਸ ਕੁੜੀ ਦੇ ਨਾਲ ਬਾਕੀ ਬੱਚਾ ਕਿਵੇਂ ਰਸਤਾ ਪਟਕ ਜਾਂਦਾ ਹੈ ਇਨਸਾਨ ਹੈ ਨਾ ਰੱਬ ਤਾਂ ਹੈ ਨਹੀਂ ਆਪਾਂ ਤੋ ਬੰਦਾ ਸਾਰੇ ਪਾਸੇ ਟੁੱਟਦਾ ਕਿਨੇ ਕਈ ਰਸਤਾ ਪਟਕ ਕੇ ਇਹ ਜਿਹੇ ਪਾਪਿਆਂ ਦੇ ਲੜ ਲੱਗ ਜਾਂਦਾ ਸੋ ਕੁੜੀਆਂ ਵੀ ਤੈਨੂੰ ਹੁਣ ਮੈਸੇਜ ਆ ਰਹੇ ਆ ਗੰਦੇ ਗੰਦੇ ਜੋ ਵੀ ਆ ਰਹੇ ਆ ਮੈਂ ਤਾਂ ਇਹ ਕਹੂੰਗੀ ਕੋਈ ਤੈਨੂੰ ਧਮਕੀਆਂ ਦਿੰਦਾ ਕਿ ਤੇਰੇ ਘਰ ਆ ਜਾਾਂਗੇ ਐਡਰੈਸ ਲੱਭ ਰਹੇ ਜਿਹੜਾ ਰਾਣਾ ਪਲਾ ਚੋਰੀਆ ਚਾਰੀਆ ਕੋਰੀਆ ਜਿਹੜਾ ਵੀ ਸਿੰਗਰ ਹੈ ਕੰਪਲੇਂਟ ਕਰੋ ਉਹਦੇ ਪੀਐਫਆਈਆ ਕਰਵਾ ਔਰ ਜਦ ਤੱਕ ਲੀਡਰ ਹੋ ਕੇ ਤੂੰ ਇੰਟਰਵਿਊ ਦਿੱਤੀ ਹੈ ਭਾਈ ਉਹਦੀਆਂ ਬੋਲਾਂ ਖੋਲੀਆਂ ਇਦਾਂ ਡਟ ਕੇ ਲੱਗੀ ਰਹਿ ਪਰ ਨੈਕਸਟ ਟਾਈਮ ਕਿਸੇ ਬਾਪੇ ਸ਼ਬੇ ਨੂੰ ਟਰਸਟ ਨਾ ਕਰੋ ਆਪਣੇ ਗੁਰੂ ਮਹਾਰਜ ਤੇ ਆਪਣਾ ਯਕੀਨ ਰੱਖੋ ਜੇ ਤੁਸੀਂ ਸਿੱਖ ਹੋ ਤੇ ਗੁਰੂ ਮਹਾਰਜ ਦੇ ਲੜ ਲੱਗੇ ਹੋ ਮੇਰੇ ਹਿਸਾਬ ਨਾਲ ਸ਼ੋਭਾ ਨਹੀਂ ਦਿੰਦਾ ਸਾਡੇ ਸਿੱਖਾਂ ਦੀਆਂ ਤਿਆਂ ਨੂੰ ਸਿੱਖਾਂ ਨੂੰ ਵੀ ਇਹ ਜੇ ਜਾਲੀ ਡੇਰਿਆਂ ਤੇ ਜਾਣਾ ਜਾਓ ਮੰਦਰ ਜਾਓ ਮੰਦਰ ਜਾ ਕੇ ਮਥਾ ਟੇਕੋ ਜੇ ਗੁਰਦੁਆਰਾ ਨਹੀਂ ਜਾਣਾ ਪਰ ਇਹ ਜਿਹੜੇ ਡੇਰੇ 'ਚ ਬੈਠੇ ਹੋਏ ਹਨ ਜਾਲੀ ਰਾਮ ਰਹੀਮ ਮਰਗੇ ਔਰਤਾਂ ਦਾ ਸ਼ੋਸ਼ਣ ਕਰਨ ਵਾਲੇ ਹਵਸ ਦੇ ਪੁਜਾਰੀ ਬਲਤਕਾਰੀ ਤੁਸੀਂ ਇਹਨਾਂ ਨੂੰ ਪਾਪਾ ਕਹਿੰਦੇ ਹੋ ਇਹਨੂੰ ਰੱਬ ਤੁਸੀਂ ਕਿਵੇਂ ਮੰਨ ਲੈਂਦੇ ਹੋ ਕਿਹੜੇ ਇਹਨਾਂ ਨੇ ਐਸੇ ਕਾਰਨਾਮੇ ਕਰਦੇ ਜਿਹੜਾ ਤੁਹਾਨੂੰ ਇਹ ਰੱਬ ਦੇਖਦਾ ਇਹਨਾਂ ਵਿੱਚ ਕੋਹ ਫਿਰ ਮੁਰਦੇ ਦੇ ਵਿੱਚ ਜਾਣ ਪਾ ਕੇ ਦੁਕਾਨ ਤਾਂ ਮੰਨੀ ਹੈ ਬਈ ਰੱਬ ਦੇਖਦਾ ਦੇ ਵਿੱਚ ਸੋ ਮੈਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕਦੇ ਤਾਂ ਕੋਈ ਮਾਂ ਐਸਾ ਪੁੱਤ ਜੰਮੇ ਹੀ ਜਿਹੜੇ ਬਾਬਿਆਂ ਦਾ ਸਫਾਇਆ ਕਰੇਗਾ ਜਿੰਨਾ ਹੋ ਸਕਦਾ ਆਪਣੇ ਘਰ ਦੀਆਂ ਜਨਾਨੀਆਂ ਨੂੰ ਐਜੂਕੇਸ਼ਨ ਦੋ ਉਹਨਾਂ ਨੂੰ ਸਕੂਲ ਕਾਲਜ ਨਹੀਂ ਭੇਜ ਸਕਦੇ ਨਾ ਚਾਹੇ ਬੀਬੀਆਂ 40 ਸਾਲ ਦੀਆਂ 45 ਦੀਆਂ 50 ਦੀਆਂ 60 ਦੀਆਂ ਪਰ ਉਹਨਾਂ ਨੂੰ ਘਰ ਬੈ ਕੇ ਸਮਝਾਓ ਕਿ ਬਾਬਿਆਂ ਦੇ ਡੇਰਿਆਂ ਤੇ ਨਾ ਤਾਂ ਮੁੰਡੇ ਮਿਲਦੇ ਆ ਤੇ ਨਾ ਵੀਜ਼ੇ ਮਿਲਦੇ ਆ ਸਤਿ ਸ਼੍ਰੀ ਅਕਾਲ ਜਰੋਂ ਦੇ ਪੰਜਾਬੀਓ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ